ਮੈਂ ਸਤਨਾਮ ਸਿੰਘ ਸਾਹਨੀ, ਜਨਰਲ ਸਕੱਤਰ, Bharti Kisan Union Doaba. ਅਸੀਂ ਖੰਡ ਮਿੱਲ Phagwara ਵੱਲ ਜਿਹੜੀ ਗੰਨਾ ਕਿਸਾਨਾਂ ਦੀ ਬਕਾਇਆ ਰਾਸ਼ੀ ਸੀਜ਼ਨ ਇੱਕੀ ਬਾਈ ਦੀ ਲਗਭਗ ਸਤਾਈ ਕਰੋੜ ਰੁਪਈਆ ਲੈਣ ਲਈ ਬਹੁਤ ਲੰਬੇ ਸਮੇਂ ਤੋਂ ਜਦੋਜਹਿਦ ਕਰ ਰਹੇ ਹਾਂ। ਸਾਨੂੰ ਇਸ ਗੱਲ ਦਾ ਦੁੱਖ ਹੈ ਕਿ ਜ਼ਿਲ੍ਹਾ ਪ੍ਰਸ਼ਾਸਨ ਨਾਲ ਵਾਰ-ਵਾਰ ਮੀਟਿੰਗਾਂ ਕਰਨ ਦੇ ਬਾਵਜੂਦ, Agreement ਕਰਨ ਦੇ ਬਾਵਜੂਦ ਔਰ Punjab ਸਰਕਾਰ ਦੀ ਹਾਜ਼ਰੀ 'ਚ Agreement ਹੋਣ ਦੇ ਬਾਵਜੂਦ ਖੰਡ ਮਿੱਲ ਮਾਲਕਾਂ ਵੱਲੋਂ ਜਿਹੜੀ ਗੰਨਾ ਕਿਸਾਨਾਂ ਦੀ ਸਤਾਈ ਕਰੋੜ ਰੁਪਏ ਦੀ ਬਕਾਇਆ ਰਾਸ਼ੀ ਉਹ ਅੱਜ ਤੱਕ ਵੀ ਕਿਸਾਨਾਂ ਨੂੰ ਮਿਲ ਨਹੀਂ ਸਕੀ। ਕਿਸਾਨ ਬੜੇ ਨਿਰਾਸ਼ ਆ, ਪਰੇਸ਼ਾਨ ਹੈ ਤੇ ਜ਼ਿਲ੍ਹਾ ਪ੍ਰਸ਼ਾਸਨ ਢੁਕਵੀਂ ਕਾਰਵਾਈ ਕਰਨ ਦੀ ਬਜਾਏ, ਲੈਂਦੀ ਢੁਕਵੀਂ ਕਾਰਵਾਈ ਕਰਨ ਦੀ ਬਜਾਏ ਮਹਿਜ ਇੱਕ ਰਸਮੀ ਕਾਰਵਾਈਆਂ, ਚਾਹੇ ਨਿਲਾਮੀ ਰੱਖਣੀ ਹੈ, ਨਿਲਾਮੀ ਨੋਟਿਸ ਕੱਢ ਕੇ ਉਹਦੇ ਨਾਲ ਸਮਾਂ ਬਿਤਾਉਣ ਤੋਂ ਸਿਵਾਏ ਕੋਈ ਪ੍ਰਾਪਤੀ ਨਹੀਂ ਕੀਤੀ ਜਾ ਰਹੀ। ਜਿਹੜੀਆਂ ਪ੍ਰਾਪਰਟੀਆਂ ਪਿਛਲੇ ਚਾਰ ਸਾਲਾਂ ਤੋਂ ਅਟੈਚ ਕੀਤੀਆਂ ਹੋਈਆਂ ਖੰਡ ਮਿੱਲ ਦੀ ਫਰਮ ਪ੍ਰਾਪਰਟੀਆਂ ਔਰ ਪਲੱਸ ਮਾਲਕਾਂ ਦੀਆਂ ਪ੍ਰਾਪਰਟੀਆਂ, ਉਹਦੇ ਤੇ ਹਜੇ ਤੱਕ ਵੀ ਖੰਡ ਮਿੱਲ ਦਾ ਔਰ ਮਾਲਕਾਂ ਦਾ ਕਬਜ਼ਾ, ਉਹਦੇ ਤੇ ਓਨਾ ਚਿਰ ਬੋਲੀ ਸੰਭਵ ਨਹੀਂ ਹੋ ਸਕਦੀ। ਸਾਡੀ ਡਿਮਾਂਡ ਹੈ, ਅੱਜ ਵੀ ਅਸੀਂ ਮਾਨਯੋਗ ਡਿਪਟੀ ਕਮਿਸ਼ਨਰ Kapurthala ਨੂੰ ਰਿਟਨ ਦੇ ਕੇ ਆਏ ਹਾਂ ਕਿ ਜਿੰਨੀਆਂ ਵੀ ਪ੍ਰਾਪਰਟੀਆਂ ਕਿਸਾਨਾਂ ਦੀ ਦੇਣਦਾਰੀ ਲਈ ਅਟੈਚ ਕੀਤੀਆਂ ਹੋਈਆਂ, ਉਹਨੂੰ ਜੇਕਰ ਪ੍ਰਸ਼ਾਸਨ ਤੁਰੰਤ ਉਹਨਾਂ ਦੇ ਕਬਜ਼ੇ ਚੋਂ ਨਹੀਂ ਛਡਾਉਂਦਾ, ਉਹਨੂੰ ਕਬਜ਼ੇ ਚੋਂ ਛੁਡਾ ਕੇ ਉਹਦੇ ਤੇ ਉਹਦੇ ਸੈਲਰੀ ਦੇ ਸੇਲ ਕਰਨ ਦੇ ਨੋਟਿਸ ਲਾਏ ਜਾਣ, ਤਾਂ ਹੀ ਕੋਈ ਬੋਲੀਕਾਰ ਆ ਕੇ ਉਹਦੇ ਤੇ ਬੋਲੀ ਦੇਣ ਲਈ ਤਿਆਰ ਹੋਏਗਾ। ਅਸੀਂ ਜ਼ਿਲ੍ਹਾ ਪ੍ਰਸ਼ਾਸਨ ਨੂੰ ਅੱਜ ਲਿਖਤੀ ਬੇਨਤੀ ਕਰਕੇ ਆਏ ਹਾਂ, ਜੇਕਰ ਜ਼ਿਲ੍ਹਾ ਪ੍ਰਸ਼ਾਸਨ ਉਹਨਾਂ ਸੰਬੰਧਿਤ ਜਾਇਦਾਦਾਂ ਨੂੰ, ਖੰਡ ਮਿੱਲ ਦੀ ਜਿਹੜੀ ਫਰਮ Property ਹੈ ਉਹਨੂੰ ਤੇ ਪਲੱਸ ਦੂਜੀਆਂ ਪ੍ਰਾਪਰਟੀਆਂ ਨੂੰ ਉਹਦੇ ਤੋਂ ਕਬਜ਼ਾ ਨਹੀਂ ਹਟਾਉਂਦਾ ਤੇ ਮਜਬੂਰ ਹੋ ਕੇ ਸਾਡੀ ਜਿਹੜੀ ਕਾਲ ਹੈ ਸੋਲਾਂ ਸਤੰਬਰ ਦੀ ਸਾਡੀ ਕਾਲ ਹੈ ਯੂਨੀਅਨ ਦੀ, ਸਾਨੂੰ ਮਜਬੂਰ ਹੋ ਕੇ ਵੱਡਾ ਸੰਘਰਸ਼ ਜਿਹੜਾ Phagwara ਦੇ ਵਿੱਚ ਉਹ ਕਰਨਾ ਪੈਣਾ। ਅਸੀਂ ਬਾਰ-ਬਾਰ ਬੇਨਤੀਆਂ ਕਰਕੇ ਸਰਕਾਰ ਨੂੰ, ਪ੍ਰਸ਼ਾਸਨ ਨੂੰ ਥੱਕ ਗਏ, ਲੇਕਿਨ ਸਾਨੂੰ ਇਸ ਗੱਲ ਦਾ ਦੁੱਖ ਹੈ ਕਿ ਜ਼ਿਲ੍ਹਾ ਪ੍ਰਸ਼ਾਸਨ ਅੱਜ ਤੱਕ ਪਿਛਲੇ ਚਾਰ ਪੰਜ ਸਾਲਾਂ ਤੋਂ ਖੰਡ ਮਿੱਲ ਮਾਲਕਾਂ ਦੇ ਪੱਖ 'ਚ ਖੜ ਕੇ ਉਹਨਾਂ ਨੂੰ ਸਮਾਂ ਦੇ ਕੇ ਕਿਸਾਨਾਂ ਨੂੰ ਪਰੇਸ਼ਾਨ ਕਰ ਰਿਹਾ। ਲੇਕਿਨ ਇਸ ਬਾਕੀ ਸਹਿਯੋਗੀ ਜਥੇਬੰਦੀਆਂ ਨਾਲ ਅਸੀਂ ਸਲਾਹ ਕਰਕੇ ਫੈਸਲਾ ਕੀਤਾ ਕਿ ਜਿਹੜਾ ਅਜਿਹਾ ਵਤੀਰਾ ਅਸੀਂ ਉਹਨੂੰ ਹੁਣ ਸਹਿਣ ਨਹੀਂ ਕਰਾਂਗੇ। ਗੰਨਾ ਕਿਸਾਨਾਂ ਨੂੰ ਬਣਦੀ ਅਦਾਇਗੀ ਦਿਵਾਉਣ ਲਈ ਜਿੰਨਾ ਲੰਬਾ ਤੇ ਜਿੰਨਾ ਤਿੱਖਾ ਸੰਘਰਸ਼ ਕਰਨਾ ਪਿਆ ਉਹ ਅਸੀਂ ਕਰਨ ਨੂੰ ਤਿਆਰ ਹੈ।
ਮੈਂ Kirpal Singh Musapur, senior vice president, Bharti Kisan Union Doaba. ਅਸੀਂ ਪਿਛਲੇ ਲਗਭਗ ਚਾਰ ਪੰਜ ਸਾਲ ਤੋਂ Phagwara ਗੰਨਾ ਮਿੱਲ ਦੇ ਬਕਾਏ ਵਾਸਤੇ ਜ਼ਿਲ੍ਹਾ ਪ੍ਰਸ਼ਾਸਨ ਕੋਲ ਵਾਰ-ਵਾਰ ਬੇਨਤੀਆਂ ਕਰਦੇ ਆਏ ਹਾਂ, ਲੇਕਿਨ ਦੁੱਖ ਇਸ ਗੱਲ ਦਾ ਵੀ ਜ਼ਿਲ੍ਹਾ ਪ੍ਰਸ਼ਾਸਨ ਅੱਜ ਤੱਕ ਕੋਈ ਵੀ ਢੁਕਵੀਂ ਕਾਰਵਾਈ ਨਹੀਂ ਕਰ ਰਿਹਾ। ਹੈਰਾਨਗੀ ਇਸ ਗੱਲ ਦੀ ਹੈ ਵੀ ਜਿਹੜੀਆਂ ਬੋਲੀਆਂ ਬਾਰਾਂ ਤਾਂ ਤੇਰਾਂ ਸਤੰਬਰ ਨੂੰ ਰੱਖੀਆਂ ਗਈਆਂ ਸੀ, ਸਾਡੇ ਐਜੀਟੇਸ਼ਨ ਕਰਨ ਦੇ ਬਾਵਜੂਦ ਜਿਹੜਾ ਅਸੀਂ ਬਾਈ ਅਗਸਤ ਨੂੰ ਧਰਨਾ ਲਾਇਆ ਸੀ DC ਦਫ਼ਤਰ ਦੇ ਮੂਹਰੇ, ਜਿੱਦਣ ਉਹ ਅਸੀਂ ਅਨਾਉਂਸ ਕੀਤਾ, ਪ੍ਰੈਸ ਕਾਨਫਰੰਸ ਕੀਤੀ ਹੈ, ਉਸ ਤੋਂ ਦੂਸਰੇ ਦਿਨ ਬੋਲੀਆਂ ਰੱਖ ਦਿੱਤੀਆਂ ਗਈਆਂ, ਜਿਹੜੀਆਂ ਬਾਰਾਂ ਤੇ ਤੇਰਾਂ ਸਤੰਬਰ ਨੂੰ ਪੂਰੀਆਂ ਹੋਈਆਂ, ਫਾਰਮੈਲਿਟੀ ਪੂਰੀ ਹੋਈ ਹੈ। ਉਹ ਹੈਰਾਨਗੀ ਇਸ ਗੱਲ ਦੀ ਹੈ ਕਿ ਉਹ ਫਰਮ ਐਕਟ ਦੇ ਮੁਤਾਬਕ ਫਰਮ ਪ੍ਰਾਪਰਟੀਆਂ ਵੇਚਣ ਦੀ ਬਜਾਏ ਕਿਸਾਨਾਂ ਨੂੰ ਜਲੀਲ ਕਰਨ ਲਈ ਮਿੱਲ ਮਾਲਕਾਂ ਦੇ ਆਖੇ ਲੱਗ ਕੇ ਮਾਲਕਾਂ ਦੀਆਂ ਨਿੱਜੀ ਪ੍ਰਾਪਰਟੀਆਂ ਦੀ ਸੇਲ ਰੱਖੀ ਗਈ, ਜਿਹੜੀ ਕਿ ਕਾਨੂੰਨ ਮੁਤਾਬਕ ਗਲਤ ਹੈ। ਅਸੀਂ ਵਾਰ-ਵਾਰ ਪ੍ਰਸ਼ਾਸਨ ਨੂੰ ਬੇਨਤੀ ਕਰ ਰਹੇ ਸੀ ਕਿ ਸਭ ਤੋਂ ਪਹਿਲੇ ਜਿਹੜੀਆਂ ਪ੍ਰਾਪਰਟੀਆਂ ਅਸੀਂ ਨਵੰਬਰ ਦੋ ਹਜ਼ਾਰ ਵੀਹ ਦੀਆਂ ਅਟੈਚ ਕਰਵਾਈਆਂ ਹੋਈਆਂ, ਸਭ ਤੋਂ ਪਹਿਲਾਂ ਉਹਨਾਂ ਦਾ ਕਬਜ਼ਾ ਲਿਆ ਜਾਵੇ, ਫਿਰ ਬੋਲੀ ਰੱਖੀ ਜਾਵੇ। ਲੇਕਿਨ ਉਹ ਤੇ ਪ੍ਰਸ਼ਾਸਨ ਨੇ ਅੱਜ ਤੱਕ ਕੋਈ ਕਾਰਵਾਈ ਨਹੀਂ ਕੀਤੀ। ਅਸੀਂ ਮਜਬੂਰ ਹੋ ਕੇ ਬਾਈ ਅਗਸਤ ਨੂੰ ਜਿਹੜਾ ਧਰਨਾ ਲਾਇਆ ਸੀ, ਉਦੋਂ DC ਸਾਹਿਬ ਨੂੰ ਦੱਸ ਗਏ ਸੀ ਕਿ ਅਗਰ ਸੋਲਾਂ ਬਾਰਾਂ ਤੇਰਾਂ ਦੀ ਬੋਲੀ 'ਚ ਕੋਈ ਪ੍ਰਾਪਤੀ ਨਹੀਂ ਹੁੰਦੀ ਤਾਂ ਅਸੀਂ ਸੋਲਾਂ ਤਰੀਕ ਨੂੰ Phagwara 'ਚ ਵੱਡਾ ਐਕਸ਼ਨ ਕਰਾਂਗੇ। ਉਹਦੇ ਸੰਬੰਧ 'ਚ ਅੱਜ DC ਸਾਹਿਬ ਨੂੰ ਦੱਸਣ ਆਏ ਸੀ ਵੀ ਭਾਈ ਸੋਲਾਂ ਤਰੀਕ ਆ ਗਈ ਹੈ, ਹੁਣ ਅਸੀਂ ਮਜਬੂਰ ਹੈ ਤੇ ਸੋਲਾਂ ਤਰੀਕ ਨੂੰ Phagwara ਦੇ ਵਿੱਚ ਵੱਡਾ ਐਕਸ਼ਨ ਲੈਣ ਲਈ ਉਹਦੀ ਸਾਰੀ ਦੀ ਸਾਰੀ ਮਾਲੀ ਤੇ ਜਾਨੀ ਜ਼ਿੰਮੇਵਾਰੀ ਜ਼ਿਲ੍ਹਾ ਪ੍ਰਸ਼ਾਸਨ ਦੀ ਹੋਏਗੀ। ਇਹ ਸਾਡੀ ਅੱਜ ਵੀ ਬੇਨਤੀ ਹੈ DC ਸਾਹਿਬ ਨੂੰ ਕਰਕੇ ਆਏ ਵੀ ਤੁਸੀਂ ਦੋ ਦਿਨ ਦੇ ਵਿੱਚ ਸਾਨੂੰ ਇਹਦਾ ਕੋਈ ਢੁਕਵਾਂ ਹੱਲ ਦੇ ਦਿਓ ਤਾਂ ਅਸੀਂ ਸੋਚ ਲਾਂਗੇ, ਅਗਰ ਨਹੀਂ ਹੁੰਦਾ ਤਾਂ ਸੋਲਾਂ ਤਰੀਕ ਨੂੰ ਅਸੀਂ ਮਜਬੂਰ ਹੋਵਾਂਗੇ ਐਜੀਟੇਸ਼ਨ ਕਰਨ ਲਈ।